ਰੇਟ ਬਾਹਠ ਹਜ਼ਾਰ ਹੈ ਜੀ।
ਬਾਹਠ ਹਜ਼ਾਰ, ਠੀਕ ਹੈ ਜੀ। ਤੇ ਤੋਰ ਦੋ ਭਰਾ, ਲੋ ਭਰਾ ਬਾਈ ਨੇ।
ਤੋਰੀਏ ਜੀ?
ਹਾਂਜੀ, ਤੋਰ ਦੋ, ਲੈ ਚਲੋ।
ਲੈ ਪੁੱਤ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਚਾਹੇ ਦੋ ਡੰਗ ਚੋਲੀ ਜਾਣਾ।
ਹਾਂਜੀ ਹਾਂ, ਦੋ ਚੋਲੋ ਜੀ, ਤਿੰਨ ਚੋਲੋ।
ਠੀਕ ਹੈ, ਠੀਕ ਹੈ, ਠੀਕ ਹੈ। ਲੋ ਭਰਾ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਗਾਂ ਸੂਈ ਵੀ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਿੰਨੇ ਟਾਈਮ ਦੀ ਸੂਈ ਵੀ ਆ, ਕੀ ਗੱਲਬਾਤ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਮਗਰ ਹੈਗਾ ਬੱਸਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਗੁਰਪ੍ਰੀਤ ਸਿੰਘ ਜੀ।
ਪਿੰਡ?
ਕੁੰਨਸ, ਬਰਨਾਲਾ ਜੀ।
ਜ਼ਿਲ੍ਹਾ? ਵੈੜ ਦੀ ਜਾਣਕਾਰੀ ਦਿਓ ਜੀ, ਆਪਣੀ ਘਰ ਦੀ ਵੈੜ ਆ ਇਹ?
ਹਾਂਜੀ, ਘਰ ਦੀ ਹੈ।
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਹੋ ਗਿਆ ਜੀ ਤਿੰਨ ਮਹੀਨੇ।
ਤਿੰਨ ਮਹੀਨੇ ਹੋ ਗਏ। ਤੇ ਦੁੱਧ ਕਿੰਨਾ ਜੀ?
ਦੁੱਧ ਹੈਗਾ ਜੀ ਸਤਾਰਾਂ ਕਿਲੋ, ਸਾਢੇ ਸਤਾਰਾਂ ਕਿਲੋ।
ਠੀਕ ਆ। ਤੇ ਬੱਚਾ ਕੀ ਜੀ?
ਬੱਚਾ ਬੱਚਾ ਜੀ।
ਬੱਸਾ। ਲੋ ਭਰਾ, ਟੀਕਾ ਟੂਕਾ ਤਾਂ ਨਹੀਂ ਭਰਾ ਭਰਾ ਦੇ?
ਨਾ ਜੀ, ਟੀਕਾ ਨਹੀਂ ਭਰਾਇਆ।
ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਹਠ ਹਜ਼ਾਰ ਹੈ ਜੀ।
ਬਾਹਠ ਹਜ਼ਾਰ, ਠੀਕ ਹੈ ਜੀ। ਤੇ ਤੋਰ ਦੋ ਭਰਾ, ਲੋ ਭਰਾ ਬਾਈ ਨੇ।
ਤੋਰੀਏ ਜੀ?
ਹਾਂਜੀ, ਤੋਰ ਦੋ, ਲੈ ਚਲੋ।
ਲੈ ਪੁੱਤ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਚਾਹੇ ਦੋ ਡੰਗ ਚੋਲੀ ਜਾਣਾ।
ਹਾਂਜੀ ਹਾਂ, ਦੋ ਚੋਲੋ ਜੀ, ਤਿੰਨ ਚੋਲੋ।
ਠੀਕ ਹੈ, ਠੀਕ ਹੈ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ।
ਜਬਤ ਖੜ ਜਾ, ਉਹ ਪੜਿਆ।
ਲੋ ਜੀ, ਚੈੱਕ ਕਰ ਸਕਦੇ ਹੋ, ਘਰੇਲੂ ਵੈੜ ਆ। ਠੀਕ ਹੈ ਜੀ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਲੋ ਜੀ, ਕੱਦ ਕਾਠ ਸੋਹਣਾ। ਠੀਕ ਹੈ ਜੀ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਬਾਹਠ ਹਜ਼ਾਰ। ਮਾਣ ਤਾਣ ਹੋ ਜੂ ਬਈ ਹੋਰ?
ਬਸ ਬਾਈ, ਮਾਂ ਮਾਨਤਾਨ ਤਾਂ ਸਾਈ ਥੋੜੀ ਹੈ ਬਸ, ਹੋਰ ਨਹੀਂ ਮਾਨਤਾਨ।
ਅੱਛਾ ਜੀ, ਬਸ ਠੀਕ ਹੈ। ਲੋ ਜੀ, ਚੈੱਕ ਕਰ ਸਕਦੇ ਹੋ। ਲੈ ਚਲੋ ਭਰਾ ਅੰਦਰ ਲੈ ਚਲੋ। ਲੋ ਜੀ,
ਆਇਆ ਪੁੱਤ, ਖੜ ਜਾ।
ਥੋੜਾ ਜਿਹਾ ਨਾ ਜਾਨਵਰ ਆਪਾਂ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਨਾ, ਘਰੇਲੂ ਵੈੜ। ਬੰਨ ਦੋ ਮਾੜਾ ਪੱਲੇ ਪਾ ਦਿਖਾ ਦੀ ਸਮਾਰ ਕੇ।
ਹੈ ਜੀ।
ਬੰਨ ਦੋ, ਬੰਨ ਦੋ, ਬੰਨ ਦੋ, ਪਾ ਦੋ ਕਿੱਲੀ। ਲਓ ਜੀ, ਲੇਵੇ ਦਾ ਅੰਦਾਜ਼ਾ ਦੇਖ ਸਕਦੇ ਹੋ। ਵੀਡੀਓ ਹੈਗੀ ਆ ਬਾਰਾਂ ਇੱਕ ਵਜੇ ਦੀ, ਸਾਢੇ ਬਾਰਾਂ ਇੱਕ ਵੱਜ ਗਿਆ ਜੀ ਟਾਈਮ। ਤੇ ਪੰਤੀ ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਰੱਖ ਦੀ ਸਾਈਡ ਤੇ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ, ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। Okay bye.